ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ, ਜਿਨ੍ਹਾਂ 'ਚ ਦੋ ਸੂਈਆਂ ਤੇ ਦੋ ਗੱਭਣਾਂ ਤੁਹਾਨੂੰ ਦਿਖਾਉਣੀਆਂ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਸ਼ੂ ਦੀ ਆਪਣੀ ਤਸੱਲੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਚਲੋ, ਅਸੀਂ ਵੀ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਹਰਵੰਤ ਸਿੰਘ, ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
99142 85623।
ਠੀਕ ਹੈ। ਤੇ ਪਾਣੀ ਪੂਣੀ ਦਾ ਬਚਾਅ ਹੀ ਆ ਫਿਰ ਇੱਧਰ?
ਇੱਧਰ ਤੇ ਬਚਾਅ, ਪਰ ਉੱਧਰ ਬਹੁਤ ਨੁਕਸਾਨ ਹੋਇਆ।
ਉੱਧਰ ਬੜਾ ਨੁਕਸਾਨ ਹੋ ਗਿਆ ਹਨਾ?
ਬਹੁਤ ਜ਼ਿਆਦਾ।
ਠੀਕ ਹੈ। ਬਾਕੀ ਚਲੋ ਮਦਦ ਵੀ ਬੜੀ ਸਾਰਿਆਂ ਨੇ ਕੀਤੀ ਜਿੰਨੇ ਜੋਗੇ।
ਨਹੀਂ, ਦੇਣ ਦੇ ਸਾਥ ਭਰਾ, ਜਿੰਨੇ ਜੋਗਾ ਸਾਰੇ ਵੀਰ ਦੇਣ ਦੇ ਸਾਥ।
ਠੀਕ ਹੈ। ਤੇ ਸਿਹਤਾਂ ਕਾਇਮ ਹੈ ਤੁਹਾਡੀਆਂ ਫਿਰ?
ਹਾਂਜੀ, ਕਾਇਮ, ਤੁਸੀਂ ਸੁਣਾਓ, ਬੜੇ ਚਿਰ ਬਾਅਦ ਦਰਸ਼ਨ ਹੋਏ ਤੁਹਾਡੇ।
ਠੀਕ ਹੈ। ਠੀਕ ਹੈ, ਇਦਾਂ ਹੀ ਆ ਫਿਰ। ਤੇ ਬਾਕੀ ਆਪ ਹੀ ਫਿਰ ਮਾਲ ਲਿਆਉਂਦੇ ਸਾਰਾ ਬਾਹਰੋਂ ਆਪ ਹੀ?
ਹਾਂਜੀ ਹਾਂਜੀ, ਆਪ ਆਪ ਹੀ ਜੀ, ਆਪ ਹੀ।
ਬਾਕੀ ਇਹ ਆ ਵੀ ਚਲੋ ਮਿਹਨਤ ਕਰਦੇ ਜੇ ਤੁਸੀਂ ਆਪਣੀ, ਇਹ ਨਹੀਂ ਵੀ ਕਿਸੇ ਵੱਲ ਵੇਖਣਾ ਵਾ, ਆਪਣਾ ਲਿਆ ਕੇ ਤੇ ਆਪਣੇ ਵੇਚ ਲੈਂਦੇ ਜੇ, ਨਾਲੇ ਦੁੱਧ ਵੇਚ ਲੈਂਦੇ ਜੇ ਹਨਾ, ਤੇ ਇਸ ਤਰ੍ਹਾਂ ਹੀ ਪਰਿਵਾਰ ਦਾ ਖਰਚਾ ਜਿਹੜਾ ਚੱਲੀ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਜੀ। ਹਾਂਜੀ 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 ਹਾਂਜੀ
ਤੇ ਬਾਕੀ ਭਾਵੇਂ ਜੋ ਵੀ ਆ, ਆਪਾਂ ਜੇ ਚਾਹੀਏ ਤੇ ਕੁਝ ਵੀ ਕਰ ਸਕਦੇ ਹਾਂ ਵੀ ਜੇ ਕੋਈ ਵੇਖੀਏ ਤੇ ਆਪਾਂ ਹੁਣ ਤੁਸੀਂ ਵੀ ਆਪਣੇ ਪਰਿਵਾਰ ਦਾ ਜਿਹੜਾ ਪੂਰਾ ਦੇ ਜੇ ਸਾਥ ਦੇਣ ਜਿੰਨੇ ਜੋਗੇ ਹੈਗੇ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਪਰਮਾਤਮਾ ਤੇ ਦੇਣ ਵਾਲਾ ਜੀ, ਬੰਦਾ ਚਲੋ ਹੀਲਾ ਵਸੀਲਾ ਹੀ ਆ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਵੀਰਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ ਸਾਰਾ, ਵੀ ਜੇ ਕੋਈ ਮੰਨ ਲਓ ਮਿਹਨਤ ਕਰਨ ਦਿਆ ਵਾ ਤੇ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ, ਪਸ਼ੂ ਖਰੀਦਣੇ ਚਾਹੀਦੇ ਆ, ਬਾਕੀ ਆਪਣੇ ਪਾਸ ਕਰਕੇ ਤਸੱਲੀ ਕਰਕੇ ਖੜਨੇ ਚਾਹੀਦੇ। ਤੇ ਸ਼ੁਰੂਆਤ ਫਿਰ ਜਿਹੜੀ ਉਹ ਕਾਲੇ ਰੰਗ ਦੀ ਵੈੜ ਆ, ਉਹ ਤੋਂ ਹੀ ਕਰ ਲਈਏ।
ਹਾਂਜੀ, ਪਹਿਲਣ ਵੈੜ ਹੈ ਵੀਰ ਜੀ, ਉਹ ਵੱਛੀ ਆਪਾਂ ਸਾਂਭੀ ਆ, ਘਰ ਦੀ ਪਾਲੀ ਆ।
ਅੱਛਾ, ਘਰ ਦੀ ਪਾਲੀ ਆ। ਅੱਛਾ
ਉਹਨੂੰ ਆ 12 ਤਰੀਕ ਤੋਂ 6ਵਾਂ ਮਹੀਨਾ ਲੱਗਣਾ।
ਅੱਛਾ, ਠੀਕ ਹੈ
ਹਾਂਜੀ, ਮੂੰਹੋਂ ਚਾਰ ਦੰਦ ਆ, ਚਲੋ ਵੱਛੀ ਪੱਕ ਕੇ ਬਣੀ ਆ।
ਠੀਕ ਹੈ।
ਹਾਂਜੀ,
ਤੇ ਕਿੰਨਵਾਂ, 6 ਮਹੀਨਿਆਂ ਦੀ ਗੱਭਣ ਆ?
ਨਹੀਂ ਨਹੀਂ, ਪੰਜ ਕੰਪਲੀਟ ਆ ਤੇ ਛੇਵਾਂ ਲੱਗਣਾ 12 ਤਰੀਕ ਤੋਂ।
ਅੱਛਾ, ਪੰਜਾਂ ਦੀ ਗੱਭਣ ਆ ਤੇ ਛੇਵਾਂ ਲੱਗਣਾ। ਠੀਕ ਹੈ। ਤੇ ਇਹਦੀ ਮਾਂ ਦੇ ਦੁੱਧ ਦਾ ਪਤਾ ਕੋ?
ਹਾਂਜੀ, ਮਾਂ ਦੇ ਦੁੱਧ ਵੀ ਤੁਸੀਂ ਆਖਣਾ ਝੂਠ ਹੀ ਮਾਰਦਾ, ਮਾਂ ਦੇ 20-22 ਕਿਲੋ ਦੁੱਧ ਦਿੰਦੀ ਪਈ ਹੈ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਚਲੋ ਇਹ ਵੀ ਚੰਗੀ ਤਿਆਰ ਹੋ ਗਈ ਪਹਿਲੇ ਸੂਏ, ਤੇ ਗੁਲਾਬੀ ਰੰਗ ਦੇ ਥਣ ਆ ਇਹਦੇ ਚਾਰੇ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਘਰੇ ਸ਼ੌਂਕ ਨਾਲ ਵੈੜ ਰੱਖਣੀ ਆ ਤੇ ਉਹ ਰੱਖ ਸਕਦਾ ਵਾ। ਆਹ ਦੇਖ ਸਕਦੇ ਜੀ। ਖੋਲੋ ਹਾਂ ਵੀਰ ਜੀ, ਤੋਰ ਦੋ ਫਿਰ। ਲੈ ਜਾਓ ਵੀਰ ਜੀ। 5 ਮਹੀਨਿਆਂ ਦੀ ਗੱਭਣ ਆ ਤੇ ਛੇਵਾਂ ਲੱਗਾ ਆ। ਉਹ ਤਰ੍ਹਾਂ ਆ ਵੀ ਸਾਂਭੀ ਸੁੰਭੀ ਚੰਗੀ ਆ, ਗੁੰਦਵੀਂ ਆ ਪੂਰੀ।
ਤੇ ਉਸ ਤਰ੍ਹਾਂ ਇਹ ਆ ਵੀ ਉਮਰ ਦੇ ਹਿਸਾਬ ਨਾਲ ਚਲੋ ਕੱਦ ਕਾਠ ਚੰਗਾ ਵਾ, ਗਾਵਾਂ ਜਿੱਡੀ ਹੋ ਗਈ ਆ ਜਿਹੜੀ ਪੂਰੀ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਇਹ ਦੇ ਦਾਂਗੇ ਵੀਰ ਜੀ 35,000।
35,000 ਦੀ।
ਹਾਂਜੀ।
ਚਲੋ ਬਾਕੀ ਮਾਨਤਾ ਨਾਲ।
ਉਹਦਾ ਤੁਹਾਨੂੰ ਪਤਾ ਖਰਚ ਤੇ ਬੜਾ ਆਉਂਦਾ ਵੈੜਾਂ ਤੇ, ਚਲੋ ਕੋਈ ਸਾਂਭ ਲੂ ਕੋਈ ਟਰਾਜਾ ਚੀਜ਼ ਮੁੱਲ ਕੋਈ ਕਰਦਾ।
ਹਾਂਜੀ ਹਾਂਜੀ, ਇਹ ਆ ਵੀ ਚਲੋ ਗਾਂ ਵੀ ਕਿਸੇ ਨੇ ਸਾਂਭਣੀ ਆ ਤੇ ਸਾਂਭ ਦਾ ਜਿਹੜਾ ਮੁੱਲ ਮੋੜ ਜੂਗੀ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਆ ਜਿਹੜੀ ਜਰਸੀ ਗਾਂ ਆ,
ਹਾਂਜੀ, ਇਹ ਗੱਭਣ ਜੀ।
ਇਹ ਵੀ ਗੱਭਣ ਆ। ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਜੀ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਆ। ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਵੀਰ ਜੀ 10 ਕਿਲੋ ਤੋਂ ਸੌਖਾ ਹੀ ਕੱਢੀ ਜਾਊ।
ਅੱਛਾ,
ਹਾਂਜੀ, ਜ਼ਿਆਦਾ ਨਹੀਂ ਕਹਿੰਦੇ, 10 ਕਿਲੋ ਸੌਖਾ ਕਰ ਦੂ।
ਤੇ ਅਜੇ ਕੋਈ 5-7 ਦਿਨ ਲੈ ਜਾਊਗੀ ਹਨਾ।
ਲੈ ਜੂਗੀ ਜੀ ਅਜੇ ਲੈ ਜੂ।
ਚਲੋ ਖੋਲ ਦੋ ਵੀਰ ਜੀ, ਤੋਰ ਦਈਏ ਇਹਨੂੰ। ਹਾਂਜੀ, ਬਾਕੀ ਜੇ ਤਰ੍ਹਾਂ ਇੱਕ ਵੱਛੀ ਉਹ ਵੀ ਦੇ ਤਿਆਰ ਕਰਨਾ ਕੱਲ੍ਹ ਨੂੰ, ਫਿਰ ਉਹ ਵੀ ਚਲੋ ਗੱਭਣ ਹੋ ਜਾਣੀ ਆ। ਇਸ ਤਰ੍ਹਾਂ ਹੀ ਵੱਛੀਆਂ ਸਾਂਭਾਂਗੇ ਤੇ ਗਾਂਹ ਗਾਵਾਂ ਤਿਆਰ ਹੋਣੀਆਂ ਵਾ। 10 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹ ਵੀਰ ਜੀ 30,000 ਤੋਂ ਛੋਟ ਛਾਟ ਕਰ ਦਾਂਗੇ।
ਅੱਛਾ, ਇਹਦੇ 30 ਚੋਂ ਛੋਟ ਕਰ ਦੋਗੇ।
30 ਤੋਂ ਛੋਟ ਛਾਟ ਕਰ।
ਠੀਕ ਹੈ ਜੀ। ਤੇ ਹੁਣ ਇੱਕ ਆਹ ਵੈੜ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਆ ਜਿਹੜੀ, ਚੰਗੇ ਕੱਦ ਕਾਠ 'ਚ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ। ਦੱਸ ਦਈਏ ਵੀਰ ਜੀ ਇਹਦੇ ਬਾਰੇ ਵੀ।
ਇਹਦਾ ਵੀਰ ਜੀ ਬੱਚਾ ਹੈ ਨਹੀਂ ਜੇ, ਮੂੰਹੋਂ ਛਿੱਗੀ ਜੇ, ਮੌਕੇ ਦੁੱਧ 12 ਕਿਲੋ ਜੀ।
ਅੱਛਾ, 12 ਲੀਟਰ ਆ।
ਹਾਂਜੀ, ਕੋਈ ਦੋ ਟਾਈਮ ਕੋਈ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਮੇਰਾ ਵੀਰ ਖੜੇ।
ਇਹ ਆ ਵੀ ਇਹ ਗਾਂ ਤਿਆਰ ਕਰਨ ਵਾਲੀ ਵੈੜ ਆ।
ਹਾਂਜੀ, ਮੂੰਹ ਛਿੱਗੀ ਜੇ ਜੀ।
ਅੱਛਾ, ਮੂੰਹ ਛੇ ਦੰਦ ਆ।
ਹਾਂਜੀ,
ਖੋਲੋ ਫਿਰ ਵੀਰ ਜੀ, ਇਹ ਵੀ ਤੋਰ ਦਈਏ। 12 ਲੀਟਰ ਇਹਦੇ ਕੋਲ ਦੁੱਧ ਆ, ਬੱਚਾ ਨਹੀਂ ਹੈਗਾ ਇਹਦਾ। ਲੈ ਜੀ, ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਕੱਦ ਕਾਠ ਦੀ ਚੰਗੀ ਆ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹ 35,000 ਚੋਂ ਛੋਟ ਛਾਟ ਕਰ ਦਾਂਗੇ।
ਅੱਛਾ, ਇਹਦੀ 35 ਛੋਟ ਕਰ ਦੋਗੇ।
ਕਰ ਦਾਂਗੇ।
ਠੀਕ ਹੈ ਜੀ। ਤੇ ਆਹ ਜਿਹੜੀ ਮੱਝ ਦਿਖਾਉਣੀ ਹੁਣ ਆਪਾਂ?
ਇਹ ਵੀਰ ਜੀ ਮੱਝ ਆਈ ਨੂੰ ਸਾਡੇ ਕੋਲ 20 ਕੁ ਦਿਨ ਹੋ ਗਏ ਆ।
ਅੱਛਾ।
ਮੰਨ ਲਓ ਤੋਕੜ ਹੀ ਗਿਣੋ।
ਅੱਛਾ।
28 29 ਤਰੀਕ ਦਾ ਇਹਨੂੰ ਟੀਕਾ ਰਖਾਇਆ ਹੈ।
ਅੱਛਾ।
ਗੱਭਣ ਨਿਕਲੇ, ਖਾਲੀ ਨਿਕਲੇ ਦੀ ਕੋਈ ਗਰੰਟੀ ਨਹੀਂ।
ਅੱਛਾ।
ਮੌਕੇ ਦੁੱਧ 7 ਕਿਲੋ ਆ।
ਠੀਕ ਹੈ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ।
ਅੱਛਾ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਤੇ 7 ਲੀਟਰ ਦੁੱਧ ਹੈਗਾ।
ਪਹਾੜੇ ਤੇ ਮਿਲਦੀ, ਜਿਹੜਾ ਮਰਜ਼ੀ ਵੀਰ ਭਰਾ ਚੋ ਕੇ ਖੜੇ। 7 ਲੀਟਰ ਦੁੱਧ।
ਖੋਲ ਦਾ ਫਿਰ ਆ ਵੀ ਤੋਰ ਦਈਏ। ਤੇ ਬਾਕੀ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਝੋਟੀ ਦੂਜਾ ਸੂਆ।
ਤੇ ਵੀਰ ਜੀ ਇਹਦਾ ਫਿਰ ਮੁੱਲ ਮੱਝ ਦਾ?
ਇਹ ਵੀ ਜੀ 65,000 ਚੋਂ ਛੋਟ ਛਾਟ ਕਰ ਦਾਂਗੇ।
ਅੱਛਾ, ਇਹਦੀ 65 ਚੋਂ ਛੋਟ ਕਰ ਦੇਣੀ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ
ਬਿਲਕੁਲ ਜੀ, ਚੋ ਕੇ ਖੜਨਾ, ਜਿਹੜੀ ਕੋਈ ਗੱਭਣ ਆ ਪਾਸ ਕਰਕੇ ਖੜਨਾ।
ਉਹ ਤੁਹਾਡੇ ਘਰੋਂ ਪਾਸ ਕਰਕੇ ਖੜਨਾ ਹਨਾ।
ਹਾਂਜੀ।
ਠੀਕ ਹੈ।